ਚਾਚੀਆਂ ਜਦ ਢੋਵਣ, ਉਹ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਹੁੰਦੀਆਂ ਨੇ। ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਫਿਰ ਰੱਬ ਤੋਂ ਪਹਿਲਾਂ ਮਾਵਾਂ
ਚੇਤੇ ਆਉਂਦੀਆਂ ਨੇ।
ਕਿ ਜਦ ਬੱਚਿਆਂ ਦੇ ਹੱਥਾਂ ਚੋਂ ਰੋਟੀ ਕਾਂ ਖੋਵਣ, ਬੱਚਿਆਂ ਦੇ ਹੱਥਾਂ ਚੋਂ
ਰੋਟੀ ਕਾਂ ਖੋਵਣ।
ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ।
ਮਮਤਾ ਵਾਲੇ ਬੂਹੇ ਮਾਸੀਆਂ ਚਾਚੀਆਂ ਜਦ ਢੋਵਣ।
ਉਹ ਜਦੋਂ ਪਿਆਰ ਦੀ ਥਾਂ ਮਤਰੇਈਆਂ ਗਾਲਾਂ ਵਾਹੁੰਦੀਆਂ ਨੇ।
ਓ ਹੋ ਹੋ ਹੋ।
ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ। ਫਿਰ ਰੱਬ ਤੋਂ ਪਹਿਲਾਂ
ਮਾਵਾਂ ਚੇਤੇ ਆਉਂਦੀਆਂ ਨੇ।
ਫਿਰ ਰੱਬ ਤੋਂ ਪਹਿਲਾਂ ਮਾਵਾਂ ਚੇਤੇ ਆਉਂਦੀਆਂ ਨੇ।
ਹੋ ਹੋ ਹੋ।
ਮੇਰਾ ਅਲੀ ਵੀਰਾ ਕਹਿੰਦੇ ਕਿ ਜਿਹੜੇ ਭਰਾ ਹੁੰਦੇ ਨੇ ਨਾ, ਮੇਰੇ ਅਲੀ ਵੀਰੇ ਵਰਗੇ, ਇਹ ਮੇਰੇ ਬੜੇ ਭਰਾ ਨੇ ਜੀ। ਜਿਹੜੇ ਭਰਾ ਹੁੰਦੇ ਨੇ, ਇੱਕ ਆਹ ਖੜਾ ਹੈ, ਇਹ ਮੇਰਾ ਚਾਚਾ ਜੀ, ਇਹਦਾ ਨਾਂ ਪੀਟਾ ਰੱਖਿਆ ਹੋਇਆ ਸੀ ਘਰੇ। ਭਰਾ ਸੱਜੀਆਂ ਖੱਬੀਆਂ ਬਾਹਾਂ ਹੁੰਦੇ ਨੇ। ਐਦਾਂ ਹੀ ਉਧਰ ਜਾਊਗੀ ਰੇਂਜ, ਪੁੱਛ ਗਿਆ ਉਹਨਾਂ ਨੂੰ। ਵੀਰੇ ਕਦੋਂ ਚੇਤੇ ਆਉਂਦੇ ਨੇ? ਜਦੋਂ ਵਿੱਚ ਪਰਦੇਸਾਂ ਰੱਖੜੀਓਂ ਸੁੰਨਾ ਗੁੱਟ ਹੋਵੇ। ਭੈਣਾਂ ਦੀ ਗੱਲ। ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਆ ਜਾਓ ਸਾਡੇ ਬਾਈ ਵੱਡੇ ਵੀਰ ਗੁਲਾਬ ਸਿੱਧੂ ਜੀ, ਆ ਲਓ ਜੀ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡੇ ਭਰਾ ਲਈ। ਤੁਹਾਡੇ ਆਪਣੇ ਪਿੰਡ ਦਾ, ਇਲਾਕੇ ਦਾ ਮਾਣ ਹੈ ਮੇਰਾ ਵੀਰ। ਇੱਕ ਵਾਰੀ ਸਿੱਧੂ ਬਾਈ ਲਈ ਤਾੜੀਆਂ ਮਾਰ ਦਿਓ, ਸਿੱਧੂ ਮੂਸੇ ਵਾਲੇ ਲਈ। ਕਿਆ ਬਾਤ ਹੈ।
ਕੀ ਲਿਖਿਆ ਜੀ ਕਿ ਭੈਣਾਂ ਕਦੋਂ ਯਾਦ ਆਉਂਦੀਆਂ ਨੇ? ਜਦੋਂ ਵਿੱਚ ਪਰਦੇਸਾਂ ਰੱਖੜੀਓਂ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਜਦੋਂ ਵਿੱਚ ਪਰਦੇਸਾਂ ਰੱਖੜੀਓਂ ਸੁੰਨਾ ਗੁੱਟ ਹੋਵੇ, ਫਿਰ ਡਾਲਰਾਂ ਕੋਲੋਂ ਰੋਂਦਾ ਵੀਰ ਨਾ ਚੁੱਪ ਹੋਵੇ। ਓ ਜਦੋਂ ਮਾਰ ਉਡਾਰੀ ਦੂਰ ਜਾ ਡੇਰੇ ਲਾਉਂਦੀਆਂ ਨੇ, ਫਿਰ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ।
ਫਿਰ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ।
ਓ, ਫਿਰ ਰੱਬ ਤੋਂ ਪਹਿਲਾਂ ਭੈਣਾਂ ਚੇਤੇ ਆਉਂਦੀਆਂ ਨੇ।
ਵੀਰੇ, ਸਟੇਜ ਤੇ ਰਸ਼ ਨਾ ਕਰੋ ਪਲੀਜ਼ ਯਾਰ ਭਰਾ। ਬਾਈ ਜੀ ਇੱਥੇ ਨੇ, ਫੋਟੋਆਂ ਕਰਾ ਕੇ ਜਾਣਗੇ ਸਾਰਿਆਂ ਨਾਲ। ਬੜੀ ਮਿਹਰਬਾਨੀ। ਬਹਿ ਜਾਓ ਮੇਰਾ ਭਰਾ, ਬਹਿ ਜਾਓ।
2 ਮਿੰਟ ਬਾਈ ਪਲੀਜ਼, ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਬੇਨਤੀ ਆ, ਪਲੀਜ਼ ਮਰਿਆਦਾ। ਹਾਂ, ਹਾਂ, ਹਾਂ।
ਦੋ ਬੋਲ ਬਾਈ ਸਾਡੇ ਗੁਲਾਬ ਸਿੱਧੂ ਜੀ ਤੁਹਾਡੇ ਪੇਸ਼ੇ ਖਿਦਮਤ ਕਰਨਗੇ, ਕਿਉਂਕਿ ਜਿੰਨੇ ਅੱਛੇ ਸੁਰੀਲੇ ਕਲਾਕਾਰ ਨੇ, ਓਨੀ ਅੱਛੀ ਰੂਹ ਵੀ ਨੇ ਬਾਈ। ਪਰਮਾਤਮਾ ਨਜ਼ਰ ਨਾ ਲਗਾਵੇ, ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ। ਸੋ ਮੈਂ ਬਾਈ ਨੂੰ ਮਾਈਕ ਹੈਂਡ ਓਵਰ ਕਰਨ ਲੱਗਿਆ। ਆਓ ਜੀ ਸਿੱਧੂ ਬਾਈ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਾ ਮੇਰਾ ਪਿੰਡ ਹੀ ਆ। ਸਾਰੇ ਭੈਣੇ ਆਪਣੇ ਨਾਂ ਤੇ ਤਾੜੀ ਮਾਰੋ ਸਾਰੇ ਜਣੇ ਤੁਸੀਂ। ਬਹੁਤ ਖੁਸ਼ ਰਹੋ, ਪਰਮਾਤਮਾ ਤੁਹਾਨੂੰ, ਮੇਰੇ ਪਿੰਡ ਨੂੰ, ਆਪਣੇ ਪਿੰਡ ਨੂੰ ਐਦਾਂ ਹੀ ਭਾਗ ਲਾ ਕੇ ਰੱਖੇ, ਐਦਾਂ ਹੀ ਇਹ ਪਿੰਡ 'ਚ ਖੁਸ਼ੀਆਂ ਮੇਲੇ ਲੱਗਦੇ ਰਹਿਣ। ਅਸੀਂ ਐਦਾਂ ਹੀ ਆ ਗਏ ਜੀ, ਦਿੱਲੀ ਗਏ ਵੇ ਸੀ, ਦਿੱਲੀ ਤੋਂ ਸਿੱਧਾ ਹੀ ਇੱਧਰ ਨੂੰ ਆ ਗਏ, ਕੱਪੜੇ ਕੁੱਪੜੇ ਵੀ ਨਹੀਂ ਪਾਏ ਗਏ, ਜਿਵੇਂ ਦੇ ਗਏ ਸੀ ਉਵੇਂ ਦੇ ਹੀ ਆ ਗਏ। ਤੇ ਕੱਪੜਿਆਂ ਲਈ ਵੀ ਮੈਂ ਮਾਫੀ ਵੀ ਮੰਗਦਾ ਵੀ ਥੋੜ੍ਹੇ ਜਿਹੇ ਕੱਪੜੇ ਮੈਨੂੰ ਪੈਂਟ ਪੁੰਟ ਪਾ ਕੇ ਆਉਣੀ ਚਾਹੀਦੀ ਸੀ।
ਤੇ ਇੱਕ ਤਾੜੀ ਮੇਰੇ ਭਰਾ ਸਿੱਧੂ ਮੂਸੇਵਾਲੇ ਲਈ ਜ਼ਰੂਰ ਮਾਰਿਓ ਜੀ ਸਾਰੇ ਜਣੇ। ਬਹੁਤ ਸ਼ੁਕਰੀਆ ਜੀ। ਤੁਸੀਂ ਕੋਈ ਵੀ ਸੋਸ਼ਲ ਮੀਡੀਆ ਐਪ ਚਲਾਉਂਦੇ ਹੋ, #JusticeForSidhuMoosewala ਲਿਖ ਕੇ ਜ਼ਰੂਰ ਪਾਇਆ ਕਰੋ। ਇਹ ਮੇਰਾ ਭਰਾ ਬਹੁਤ ਸੋਹਣਾ ਗਾਈ ਜਾਂਦਾ ਸੀ। ਤੇ ਡਾਰਲਿੰਗ ਤੂੰ ਹੀ ਗਾਈਂ, ਮੈਂ ਦੋ ਕੁ ਸ਼ਬਦ ਬਸ। ਲੈ ਬਾਈ ਬਣੇ ਬੇਨਤੀ ਆ ਵੀਰੇ, ਮਾੜੀ ਜੀ ਸਟੇਜ ਖਾਲੀ ਕਰ ਦਿਓ ਭਾਈ ਬਣੇ। ਹਾਂ ਬਾਈ ਬਣੇ, ਮਾੜੀ ਜੀ ਬੇਨਤੀ ਆ।
ਬਾਈ ਤੁਹਾਡੇ ਪਿੰਡ ਦੇ ਨੇ ਬਾਈ, ਪਲੀਜ਼। ਇੰਨੇ ਪਿਆਰ ਇੰਨੇ ਸਤਿਕਾਰ ਨਾਲ ਕਹਿ ਰਿਹਾ ਸਾਰਿਆਂ ਨੂੰ, ਤੁਹਾਡਾ ਫਰਜ਼ ਬਣਦਾ ਇਹਨਾਂ ਦੀ ਗੱਲ ਮੰਨਣ ਦਾ। ਪਲੀਜ਼ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਵੀਰ ਮੇਰੇ ਇੱਧਰ ਖੜੇ ਨੇ ਸਟੇਜ ਤੇ ਅੱਗੇ ਪਿੱਛੇ, ਪਲੀਜ਼ ਸਟੇਜ ਖਾਲੀ ਕਰ ਦਿਓ ਮੇਰਾ ਭਰਾ ਬਣ ਕੇ।
ਆ ਬਾਈ ਸਾਰੇ ਹੀ ਭਾਰੇ ਭਾਰੇ ਨੇ, ਆਪਣੇ ਨਾਲ ਮਾਸਟਰ ਸਲੀਮ ਵਾਲੀ ਹੋਊਗੀ। ਥੱਲੇ ਆ ਜਾਓ ਬਾਈ ਬਣੇ, ਸਟੇਜ ਟੁੱਟ ਜਾਣੀ ਆਪਣੀ। ਇੱਥੇ ਖੜ ਜਾਓ ਡਾਰਲਿੰਗ, ਥੱਲੇ ਆ ਜਾਓ, ਥੱਲੇ ਆ ਜਾਓ ਮੇਰਾ ਭਰਾ। ਸਰਾਹੀ ਜਿੱਡੀ ਧੌਣ ਤੇਰੀ, ਅੱਖ ਜਾਨੀ ਚੋਰ ਜਿਹੀ। ਨੀ ਮੈਂ ਚੰਦਨ ਦਾ ਟੰਬਾ ਤੇ ਤੂੰ ਟਾਹਣੀ ਗਲਮੋਰ ਜਿਹੀ।